ਸਰਕਾਰਾਂ ਵੱਲੋਂ ਲੋਕਾਂ ਲਈ ਪਾਰਕ ਬਣਾਏ ਜਾਂਦੇ ਹਨ ਤਾਂ ਜੋ ਲੋਕ ਉੱਥੇ ਸੈਰ ਕਰਕੇ ਆਪਣੀ ਸਿਹਤ ਨੂੰ ਕਾਇਮ ਰੱਖ ਸਕਣ, ਪਰ ਦੇਖਣ ਵਿੱਚ ਇਹ ਆ ਰਿਹਾ ਹੈ ਕਿ ਗੇਟ ਹਕੀਮਾਂ, ਗੇਟ ਖਜ਼ਾਨਾ ਦੇ ਨੇੜੇ ਪ੍ਰਸ਼ਾਸਨ ਵੱਲੋਂ ਜਿਹੜੇ ਪਾਰਕ ਬਣਾਏ ਗਏ ਸਨ, ਇਹਨਾਂ ਪਾਰਕ ਦੇ ਹਾਲਾਤ ਖਸਤਾ ਹੈ, ਕਿਉਂਕਿ ਜਿਹੜੀਆਂ ਗ੍ਰਿਲਾਂ ਲੱਗੀਆਂ ਸਨ, ਉਹ ਗ੍ਰਿਲਾਂ ਚੋਰੀ ਹੋ ਚੁੱਕੀਆਂ ਹਨ ਅਤੇ ਪਾਰਕ ਵਿੱਚ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਲੱਗੇ ਹਨ। ਗੱਲਬਾਤ ਕਰਦਿਆਂ ਹੋਇਆਂ ਲੋਕਾਂ ਨੇ ਆਖਿਆ ਕਿ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਪਾਰਕ ਵਿੱਚ ਜਿਹੜੇ ਕੂੜੇ ਦੇ ਢੇਰ ਲੱਗੇ ਹਨ, ਉਹਨਾਂ ਨੂੰ ਉੱਥੋਂ ਹਟਾਉਣਾ ਚਾਹੀਦਾ ਹੈ, ਕਿਉਂਕਿ ਲੋਕ ਸਵੇਰੇ ਸ਼ਾਮ ਤੇ ਸੈਰ ਕਰਨ ਵਾਸਤੇ ਆਉਂਦੇ ਹਨ, ਪਰ ਗੰਦਗੀ ਭਰਿਆ ਮਾਹੌਲ ਹੈ, ਜਿਸ ਨੂੰ ਲੈ ਕੇ ਲੋਕਾਂ ਨੇ ਮੰਗ ਕੀਤੀ ਹੈ ਕਿ ਪ੍ਰਸ਼ਾਸਨ ਇਸ ਵੱਲ ਜਲਦ ਧਿਆਨ ਦੇਵੇ।
ਅਸੀਂ ਕਹਿਣਾ ਚਾਹੁੰਦੇ ਕਿ ਇਹ ਪਾਰਕ ਐਡੀ ਸ਼ਾਨਦਾਰ ਬਣੀ ਹੋਈ ਸੀ, ਬਹੁਤ ਸ਼ਾਨਦਾਰ ਗੌਰਮੈਂਟ ਨੇ ਇਹ ਪਾਰਕ ਬਣਾਈ ਸੀ। ਬੱਚੇ ਤੇ ਖੇਡਦੇ ਆ, ਝੂਟੇ ਲੈਂਦੇ ਆ, ਲੋਕ ਸੈਰਾਂ ਕਰਦੇ ਆ, ਬਜ਼ੁਰਗ, ਬੱਚੇ, ਸਿਆਣੇ। ਕਾਫੀ ਸਹੂਲਤਾਂ ਚਲੋ ਲੋਕਾਂ ਨੂੰ ਇੱਥੇ ਵਧੀਆ ਮਿਲਦੀਆਂ ਸੀ, ਪਰ ਕੁਛ ਨਸ਼ੇੜੀ ਲੋਕਾਂ ਨੇ ਇੱਥੋਂ ਦੀਆਂ ਗਰਿੱਲਾਂ ਲਾਹ ਦਿੱਤੀਆਂ ਆ। ਆਪਣੇ ਥੋੜ੍ਹੇ ਥੋੜ੍ਹੇ ਪੈਸਿਆਂ ਦੇ ਲਾਲਚ ਕਰਕੇ, ਨਸ਼ਿਆਂ ਦੇ ਕਰਕੇ ਇੱਥੋਂ ਦੀਆਂ ਗਰਿੱਲਾਂ ਲਾਹ ਲਾਹ ਕੇ, ਤੋੜ ਤੋੜ ਕੇ ਇਹਨਾਂ ਨੇ ਵੇਚ ਛੱਡੀਆਂ ਨੇ, ਜਿਹਦੇ ਕਰਕੇ ਹੁਣ ਬਹੁਤ ਜ਼ਿਆਦਾ ਖਸਤਾ ਹਾਲਤ ਹੋਇਆ ਪਿਆ ਪਾਰਕ ਦਾ। ਅਤੇ ਆਪਾਂ ਚਾਹੁੰਦੇ ਹਾਂ ਕਿ ਚਲੋ ਪੰਜਾਬ ਸਰਕਾਰ ਇਹ ਚੀਜ਼ਾਂ ਵੱਲ ਧਿਆਨ ਦੇਵੇ, ਲੋਕਾਂ ਨੂੰ ਚੰਗੀਆਂ ਸਹੂਲਤਾਂ ਮਿਲ ਸਕਣ ਅਤੇ ਫਿਰ ਉਸੇ ਤਰ੍ਹਾਂ ਹੀ ਵਧੀਆ ਪਾਰਕ ਬਣਾਈ ਜਾਵੇ। ਇਸੇ ਤਰ੍ਹਾਂ ਹੀ ਬੱਚੇ ਆ ਕੇ ਖੇਡਿਆ ਕਰਨ, ਝੂਟੇ ਲੈਣ ਅਤੇ ਲੋਕ ਸੈਰਾਂ ਕਰਿਆ ਕਰਨ ਆ ਕੇ। ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਚਲੋ ਸਾਰੇ ਸ਼ਹਿਰ ਦੀ ਜਿੰਨੀ ਵੀ ਕੂੜੇ ਦੀਆਂ ਸਮੱਸਿਆ ਚੱਲ ਰਹੀਆਂ, ਇਹਨਾਂ ਨੂੰ ਜਲਦੀ ਹੱਲ ਕੀਤਾ ਜਾਵੇ। ਜਿਹੜੀਆਂ ਪਾਰਕਾਂ ਦੇ ਵਿੱਚ ਆ, ਗਲੀਆਂ ਦੇ ਬਾਹਰ ਮੋੜ ਦੇ ਉੱਤੇ ਕੀ ਬਹੁਤ ਜ਼ਿਆਦਾ ਮੱਛਰ ਪੈਦਾ ਹੋ ਰਿਹਾ ਆ, ਬੜੀਆਂ ਜ਼ਿਆਦਾ ਹਾਲਤ ਮਾੜੀਆਂ ਹੋਈਆਂ ਪਈਆਂ ਆ। ਗੌਰਮੈਂਟ ਸਾਡੀ ਖਾਸ ਧਿਆਨ ਰੱਖੇ ਆ ਚੀਜ਼ਾਂ ਵੱਲ ਵੀ, ਜਿਹਦੇ ਕਰਕੇ ਹਰ ਇੱਕ ਨੂੰ ਸਹੂਲਤ ਚੰਗੀ ਮਿਲ ਸਕੇ। ਇਸ ਚੀਜ਼ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ ਜੀ।
ਵੇਖੋ ਜੀ, ਇਹ ਤਾਂ ਕਾਰਪੋਰੇਸ਼ਨ ਦੀ ਕਮੀ ਹੈਗੀ ਹੈ, ਇਹਨੂੰ ਸਫਾਈ ਹੋਣਾ ਚਾਹੀਦੀ ਹੈ, ਠੀਕ ਹੈ। ਤੇ ਗੰਦਗੀ ਬਹੁਤ ਜ਼ਿਆਦਾ ਅਤੇ ਬਿਮਾਰੀ ਬਹੁਤ ਜ਼ਿਆਦਾ ਫੈਲ ਰਹੀ ਹੈ। ਸਾਫ਼ ਸੁਥਰੇ ਹੋਣਾ ਚਾਹੀਦਾ ਪਾਰਕ। ਇਹਦਾ ਸਫਾਈ ਜਿਹੜੀ ਆ ਬਹੁਤ ਜ਼ਰੂਰੀ ਹੈ, ਸਵੱਛ ਵਾਸਤੇ ਸਫਾਈ ਜਿਹੜੀ ਹੈ ਨਾ ਬਹੁਤ ਜ਼ਰੂਰੀ ਹੈਗੀ। ਅਸੀਂ ਤਾਂ ਕਹਿੰਦੇ ਹਾਂ ਪ੍ਰਸ਼ਾਸਨ ਨੂੰ ਕਿ ਤੁਸੀਂ ਸਫਾਈ ਰੱਖੋ ਆਪਣੀ ਸਿਹਤ, ਪਾਰਕਾਂ ਦੀ ਸਫਾਈ ਚਾਹੀਦੀ ਹੈ। ਜਿਹੜੀਆਂ ਲੱਥੀਆਂ ਨੂੰ ਉਹ ਕੰਪਲੀਟ ਕਰਨ।